ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Everyday With Shamsher channel ਤੇ ਤੇ ਮੈਂ ਤੁਹਾਡਾ ਆਪਣਾ ਸ਼ਮਸ਼ੇਰ। ਅੱਜ ਆਪਾਂ ਗੱਲ ਕਰਾਂਗੇ ਫਾਰਮ ਬਾਰੇ। ਫਾਰਮ ਦਾ ਦੇਖੋ ਤੁਸੀਂ, ਡੋਰ ਲੈਂਟਰ ਦਾ ਇੱਧਰ ਕੰਮ ਚਲਿਆ ਗਿਆ। ਉੱਪਰ ਇੱਥੇ ਸਾਰਾ ਲੈਂਟਰ ਤੇਗਾ ਭਰ ਕੇ ਲਾਉਣਾ, ਉਹਦਾ ਡਬਲ ਲੈਂਟਰ ਲਾ ਦੇਣਾ ਆਪਾਂ ਗੇਟ ਦੇ ਉੱਪਰ। ਇਸ ਤਰ੍ਹਾਂ ਹੀ ਇੱਧਰ ਜਿਹੜੀ ਕੂਲਿੰਗ ਪੈਡ ਆ, ਇਹ ਤੇ ਵੀ ਸਾਰੇ ਕਿਤੇ ਡਬਲ ਲੈਂਟਰ ਲਾਉਣਾ। ਤੇ ਫੇਰ ਅੱਜ ਆਪਾਂ ਗੱਲ ਕਰਾਂਗੇ ਗਾਡਰ ਰੰਗ ਕਰਨ ਦੀ। ਦੇਖੋ, ਗਾਡਰ ਰੰਗ ਕਰਨ ਵਾਸਤੇ ਵੈਸੇ ਜੇ ਆਪਾਂ ਕਰਾਈਏ ਲੇਬਰ ਤੋਂ ਤਾਂ ਕਾਫੀ ਟਾਈਮ ਲੱਗ ਜਾਂਦਾ। ਇੱਕ ਬੰਦਾ ਜੇ ਗਾਡਰ ਸਾਫ਼ ਕਰਕੇ ਰੰਗ ਕਰੇ ਤਾਂ ਚਾਰ ਤੋਂ ਪੰਜ ਗਾਡਰ ਹੀ ਹੁੰਦੇ ਨੇ, ਅਸੀਂ ਦੇਖਿਆ ਸੀ ਇਹ ਤਜਰਬਾ। ਪਰ ਅੱਜ ਇੱਕ ਅਸੀਂ ਮਸ਼ੀਨ ਲਿਆਂਦੀ ਆ, ਇਹ ਇੱਕ mint ਲੱਗਦਾ ਗਾਡਰ ਇੱਕ ਰੰਗ ਕਰਨ ਨੂੰ। ਜੇ ਗਾਡਰ ਤੁਹਾਡੇ ਸਾਫ਼ ਨੇ ਤਾਂ ਸਾਰੇ ਗਾਡਰ ਫਟਾਫਟ ਰੰਗ ਹੋ ਜਾਂਦੇ ਨੇ, ਪਰ ਇਹਦੇ ਵਿੱਚ ਰੰਗ ਕਾਫੀ ਲੱਗ ਜਾਂਦਾ, ਪਰ ਸਮਾਂ ਬਹੁਤ ਜ਼ਿਆਦਾ ਬਚਾ ਦਿੰਦੀ ਆ ਇਹ। ਇਹ ਮਸ਼ੀਨ ਇੰਜਕੋ ਕੰਪਨੀ ਦੀ ਆ, ਇਹ ਆਪਾਂ ਲਿਆਂਦੀ ਸੀ ਪਟਿਆਲੇ ਤੋਂ, ਤੇ ਉਸ ਦਿਨ ਜਿੱਦੇ ਆਪਾਂ ਟਰੈਕਟਰ ਦਾ ਸਮਾਨ ਲੈਣ ਗਏ ਆ ਉਸ ਦਿਨ ਲਿਆਂਦੀ ਸੀ। ਤੇ ਬਸ ਇਹਦਾ ਇੰਨਾ ਕੁ ਖਿਆਲ ਰੱਖਣਾ, ਇਹ ਸਫਾਈ ਜ਼ਰੂਰੀ ਭਾਲਦੀ ਹੈ। ਜਦੋਂ ਵੀ ਤੁਸੀਂ ਮਸ਼ੀਨ ਵਰਤ ਕੇ ਰੱਖਣੀ ਆ ਤਾਂ ਉਸ ਤੋਂ ਬਾਅਦ ਇਹਦੀ ਸਫਾਈ ਬਹੁਤ ਜ਼ਰੂਰੀ ਹੈ। ਤਾਰਪੀਨ ਦੇ ਤੇਲ ਨਾਲ ਇਹਨੂੰ ਵਿੱਚੋਂ ਬਾਹਰੋਂ ਐਨ ਸਾਫ਼ ਕਰਕੇ ਰੱਖੋ, ਫੇਰ ਇਹ ਕੰਮ ਕਰੂਗੀ ਮਸ਼ੀਨ ਪੂਰੀ ਵਧੀਆ। ਤੇ ਦੋਸਤੋ, ਆ ਆਪਣੇ ਦੇਖੋ ਗਾਡਰ ਇਸ ਤਰ੍ਹਾਂ ਪਏ ਨੇ ਸਾਰੇ, ਤੇ ਆਪਣਾ ਕਮਲ ਦੇਖੋ ਹੱਥ ਸਾਫ਼ ਕਰਕੇ ਹੁਣੇ ਦੁਬਾਰੇ ਲੱਗੂ। ਸੰਜੇ ਇੱਧਰ ਰੰਗ ਘੋਲ ਰਿਹਾ। ਇੱਕ ਚੀਜ਼ ਦਾ ਤੁਸੀਂ ਹਮੇਸ਼ਾ ਖਿਆਲ ਰੱਖਣਾ, ਜਦੋਂ ਵੀ ਰੰਗ ਇਹਦੇ ਵਿੱਚ ਪਾਉਣਾ ਤਾਂ ਇਹਦੇ ਵਿੱਚ ਤਾਰਪੀਨ ਦਾ ਤੇਲ ਥੋੜ੍ਹੀ ਜਿਹੀ ਵੱਧ ਮਾਤਰਾ ਦੇ ਵਿੱਚ ਰੱਖਣਾ। ਜੇ ਤੁਸੀਂ ਜਲਦੀ ਗਾਡਰਾਂ ਨੂੰ ਰੰਗ ਕਰਕੇ ਵੀ ਜਲਦੀ ਸੁੱਕ ਜਾਣ ਤਾਂ ਤੁਸੀਂ ਇਹਦੇ ਵਿੱਚ ਫਿਰ ਪੈਟਰੋਲ ਵੀ ਪਾ ਸਕਦੇ ਹੋ। ਜਿਵੇਂ ਹੁਣ ਸਰਦੀ ਦਾ ਮੌਸਮ ਆ, ਤੁਹਾਡੇ ਸਾਹਮਣੇ ਚੱਲ ਰਿਹਾ ਕਮਲ, ਇੱਕ mint ਵੀ ਨਹੀਂ ਲੱਗਦਾ ਗਾਡਰ ਰੰਗ ਕਰਨ ਨੂੰ, ਇੰਨਾ ਫਾਸਟ ਮਸ਼ੀਨ ਕੰਮ ਕਰਦੀ ਹੈ। ਮੰਨ ਲਓ ਆਹ ਦੇਖੋ, ਇੱਕ ਫੁਹਾਰੇ ਦੇ ਵਿੱਚ ਹੀ ਸਾਰਾ ਐਨ, ਉਹ ਪਿੱਛੇ ਗਾਡਰ ਰਹਿ ਗਿਆ ਨਾ ਰੰਗ ਕਰਨ ਵਾਲਾ, ਇਹ ਦੇਖੋ ਇਹਨੇ ਇੱਕ mint 'ਚ ਹੀ ਕਰ ਦੇਣਾ। ਸੰਜੇ ਹੁਣ ਗਾਡਰ ਪਲਟਾ ਰਿਹਾ, ਪਲਟਾ ਕੇ ਦੂਜੇ ਪਾਸੇ ਕਰਕੇ ਫਿਰ ਇਹਦਾ ਤੁਹਾਨੂੰ ਦਿਖਾਉਣੇ ਆ। ਦੇਖੋ ਆਹ ਜਮਾ ਪਾਸਾ ਸਾਫ਼ ਆ ਨਾ, ਹੁਣ ਕਮਲ ਨੇ ਉਹ ਕਰਤਾ ਸ਼ੁਰੂ ਕੰਮ। ਦੇਖੋ ਇਹਨੂੰ ਕੁਝ ਵੀ ਸਮਾਂ ਨਹੀਂ ਲੱਗਦਾ। ਜੇ ਆਪਾਂ ਬਰੱਸ਼ ਨਾਲ ਕਰਦੇ ਹਾਂ ਨਾਲੇ ਤਾਂ ਇੰਨੀ ਫਿਨਿਸ਼ਿੰਗ ਨਹੀਂ ਆਉਂਦੀ, ਦੇਖੋ ਤੁਸੀਂ ਕਿੰਨੀ ਫਿਨਿਸ਼ਿੰਗ ਆ ਗਾਡਰਾਂ ਤੇ, ਨਾਲੇ ਇੰਨਾ ਵਧੀਆ ਰੰਗ ਹੁੰਦਾ ਹੀ ਨਹੀਂ ਬੁਰਸ਼ ਨਾਲ ਤਾਂ। ਅੱਜ ਕੱਲ੍ਹ ਬਹੁਤ ਵਧੀਆ ਇਹ ਕੰਪਨੀ ਵਾਲਿਆਂ ਨੇ ਮਸ਼ੀਨ ਲਿਆਤੀ। ਸਾਡੇ ਅਚਾਨਕ ਹੀ ਦਿਮਾਗ 'ਚ ਆ ਗਿਆ ਵੀ ਯਾਰ ਆਪਾਂ ਗਾਡਰ ਰੰਗ ਕਰਦੇ ਹਾਂ, ਵੀ ਆਪਾਂ ਇਹ ਮਸ਼ੀਨ ਲੈ ਲੈ ਲਈਏ ਜ਼ਰੂਰ। ਤੇ ਬਸ ਇਹਦਾ ਮੇਨ ਇਹੀ ਹੈ ਵੀ ਰੰਗ ਇਹਦੇ ਵਿੱਚ ਤੁਸੀਂ ਪਤਲਾ ਜਿੰਨਾ ਹੋ ਸਕਦਾ ਓਨਾ ਪਾਉਣਾ, ਤੇਲ ਦੀ ਮਾਤਰਾ ਜਾਂ ਪੈਟਰੋਲ ਦੀ ਮਾਤਰਾ ਵੱਧ ਰੱਖਣੀ ਆ। ਤੇ ਦੇਖੋ ਤੁਸੀਂ ਆਹ ਕਰਤਾ ਸ਼ੁਰੂ ਕਮਲ ਨੇ ਕੰਮ, ਦੇਖੋ ਮਿੰਟੋ ਮਿੰਟ ਹੀ ਆਈ ਜਾਂਦਾ, ਸਮਾਂ ਹੀ ਨਹੀਂ ਲੱਗਦਾ ਇਹਨੂੰ।
ਕੱਪੜੇ ਵੀ ਨਹੀਂ ਲਿਬੜਦੇ, ਕੋਈ ਸਿੱਟਾ ਨਹੀਂ ਪੈਂਦਾ ਤੁਹਾਡੇ ਤੇ, ਬੜੇ ਆਰਾਮ ਨਾਲ ਤੁਸੀਂ ਇਹਨੂੰ ਕਰ ਸਕਦੇ ਹੋ। ਤਾਂ ਜਿਹੜੇ ਜੇ ਕਿਸੇ ਵੀਰ ਨੇ ਲੈ ਕੇ ਆਉਣੀ ਆ ਤਾਂ ਆਹ ਦੇਖੋ ਇੱਧਰ ਆ ਇੰਜਕੋ ਕੰਪਨੀ ਦੀ ਮਸ਼ੀਨ ਆ, ਇਹਦੇ ਹੋਰ ਵੀ ਬਹੁਤ ਪ੍ਰੋਡਕਟ ਆਉਂਦੇ ਨੇ। ਇਹ ਆਪਾਂ ਨੂੰ ਪੰਦਰਾਂ ਸੌ ਰੁਪਏ ਦੀ ਪਈ ਸੀ ਸਾਰੀ। ਤਾਂ ਆਪਾਂ ਵਿੱਚੋਂ ਕੱਢ ਕੇ ਵੀ ਇਹਨੂੰ ਦਿਖਾ ਦਿੰਦੇ ਆ। ਆਹ ਦੇਖੋ, ਇਸ ਤਰ੍ਹਾਂ ਦੀ ਆ ਇਹ, ਬਿਜਲੀ ਨਾਲ ਚੱਲਦੀ ਆ ਇਹ। ਆਹ ਵਾਲਾ ਪਲੱਗ ਤੁਸੀਂ ਪਾਓ ਤੇ ਉੱਦਾਂ ਆਹ ਇਹਦੀ ਪਾਵਰ ਔਨ ਆਫ ਸੁੱਚ ਆ, ਤੇ ਇੱਥੋਂ ਜਦੋਂ ਪ੍ਰੈਸ ਕਰੋਗੇ ਤਦ ਇਹਨੇ ਰੰਗ ਛੱਡਣਾ, ਉੱਦਾਂ ਮਸ਼ੀਨ ਵਰਕ ਕਰਦੀ ਰਹੂ। ਜਦੋਂ ਆਹ ਬਟਨ ਇਹਦਾ ਪ੍ਰੈਸ ਕਰੋਗੇ ਫਿਰ ਇਹ ਰੰਗ ਆਉਣਾ। ਇਹਦੇ ਨਾਲ ਇਹਦੇ ਵਿੱਚ ਅੱਠ ਸੌ ਐਮ ਐਲ ਰੰਗ ਪੈ ਜਾਂਦਾ ਜਿਹੜਾ ਕੁੱਪਾ ਲੱਗਿਆ ਹੋਇਆ ਥੱਲੇ, ਤੇ ਇਹਦੇ ਨਾਲ ਇੱਕ ਰੰਗ ਪਾਉਣ ਨੂੰ ਕੁੱਪੀ ਵੀ ਮਿਲਦੀ ਆ। ਬਾਅਦ ਜਿੱਦਾਂ ਦੇਖੋ ਹੁਣ ਅਸੀਂ ਰੰਗ ਕਰਕੇ ਬਿਲਕੁਲ ਇਹ ਸਾਫ਼ ਕਰਤੀ, ਅੰਦਰ ਦੀ ਤੁਹਾਨੂੰ ਪਾਈਪ ਵੀ ਨਜ਼ਰ ਆ ਰਹੀ ਆ ਨੋਜ਼ਲ ਵਿੱਚ ਦੀ। ਤੁਸੀਂ ਇਹਨੂੰ ਇੰਨਾ ਛੇ ਸੌ ਲੀਟਰ ਇਹਦੇ ਵਿੱਚ ਤਾਰਪੀਨ ਦਾ ਤੇਲ ਪਾ ਲਓ, ਚਾਹੇ ਚਾਰ ਸੌ ਪਾ ਲਓ, ਬਿਲਕੁਲ ਇਹਨੂੰ ਖਾਲੀ ਚਲਾ ਕੇ ਚੰਗੀ ਤਰ੍ਹਾਂ ਸਾਫ਼ ਕਰੋ, ਫਿਰ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਉਂਦੀ। ਤੁਹਾਡਾ ਸਮਾਂ ਵੀ ਬਚੂਗਾ ਤੇ ਕੰਮ ਵੀ ਜਲਦੀ ਹੋ ਜੂ। ਤੇ ਬਾਕੀ ਜਦੋਂ ਸਮਾਂ ਬਚ ਗਿਆ ਫਿਰ ਲੇਬਰ ਘੱਟ ਪੈਣੀ ਆ, ਨਹੀਂ ਆਪਾਂ ਨੂੰ ਲੇਬਰ ਵਾਲਾ ਬੰਦਾ ਲਾ ਕੇ ਰੰਗ ਕਰਾਉਣਾ ਪੈਂਦਾ, ਫਿਰ ਥੋੜ੍ਹੀ ਜਿਹੀ ਜ਼ਿਆਦਾ ਸਮੱਸਿਆ ਆ ਜਾਂਦੀ ਹੈ। ਤੇ ਬਾਕੀ ਵੀਡੀਓ 'ਚ ਇੰਨਾ ਹੀ ਸੀ। ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, ਮਿਲਦੇ ਹਾਂ ਇੱਕ ਨਵੇਂ ਬਲੌਗ 'ਚ।